ਹੁਸ਼ਿਆਰਪੁਰ ਵਾਸੀਆਂ ਨੂੰ ਮੈਂ ਅੱਜ ਇਹ ਦੱਸਣਾ ਚਾਹਾਂਗੀ ਕਿ ਕਾਰਪੋਰੇਸ਼ਨ ਹੁਸ਼ਿਆਰਪੁਰ ਵੱਲੋਂ ਅੱਜ ਇੱਕ ਮੁਹਿੰਮ ਸ਼ੁਰੂਆਤ ਦੀ ਸ਼ੁਰੂਆਤ ਕੀਤੀ ਗਈ ਹੈ। ਉਸ ਮੁਹਿੰਮ ਦੇ ਦੌਰਾਨ ਸਾਡੀ ਪੂਰੀ ਕਾਰਪੋਰੇਸ਼ਨ ਦੀ ਟੀਮ ਸਵੇਰੇ ਛੇ ਵਜੇ ਤੋਂ ਗਿਆਰਾਂ ਵਜੇ ਤੱਕ ਫੀਲਡ ਵਿੱਚ ਸੀ, ਜਿਹਦੇ ਵਿੱਚ ਅਸੀਂ ਇਹ ਦੇਖਿਆ ਕਿ ਸਾਡੇ ਜਿਹੜੇ ਸਫਾਈ ਸੇਵਕ ਆ, ਉਹ ਵੇਸਟ ਕਲੈਕਟ ਕਰ ਰਹੇ ਨੇ, ਉਹ ਅਲੱਗ-ਅਲੱਗ ਵੇਸਟ ਕਲੈਕਟ ਕਰ ਰਹੇ ਨੇ ਕਿ ਨਹੀਂ। ਸੋ ਉਹਦੇ ਵਿੱਚ ਮੋਸਟਲੀ ਇਹ ਪਾਇਆ ਗਿਆ ਕਿ ਕਾਫੀ ਹੱਦ ਤੱਕ ਜਿਹੜੇ ਸਾਡੇ ਵੇਸਟ ਕਲੈਕਟਰ ਨੇ, ਉਹ ਅਲੱਗ-ਅਲੱਗ ਵੇਸਟ ਘਰਾਂ ਤੋਂ ਕਲੈਕਟ ਕਰ ਰਹੇ ਨੇ। ਬਟ ਉਹ ਰਿਵਿਊ ਕਰਨ ਤੋਂ ਬਾਅਦ ਜੋ ਸਾਡੇ ਸਾਹਮਣੇ ਇੱਕ ਆਇਆ ਕੰਸਰਨ, ਮੈਂ ਕਹਾਂਗੀ ਉਸ ਚੀਜ਼ ਨੂੰ, ਕਿ ਉਹ ਜਿਹੜਾ ਸਾਡਾ ਵੇਸਟ ਕਲੈਕਟ ਹੋ ਰਿਹਾ, ਉਹਦੇ ਵਿੱਚ ਸਾਡੇ ਕੋਲ ਪੋਲੀਥੀਨ ਦੀ ਮਾਤਰਾ ਬਹੁਤ ਜ਼ਿਆਦਾ ਕਲੈਕਟ ਹੋ ਰਹੀ ਆ। ਸੋ ਇਹ ਬਹੁਤ ਹੀ ਇੱਕ ਵੱਡਾ ਕੰਸਰਨ ਹੈਗਾ, ਕਿਉਂਕਿ ਪੋਲੀਥੀਨ ਜਿਹੜਾ ਹੈ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ ਕਿ ਪੋਲਿਊਸ਼ਨ ਦਾ ਇੱਕ ਮੇਨ ਕਾਰਨ ਹੈਗਾ। ਸੋ ਮੇਰੀ ਇਹ ਸਾਰਿਆਂ ਨੂੰ ਅਪੀਲ ਹੈ ਕਿ ਤੁਸੀਂ ਜਿਹੜਾ ਪੋਲੀਥੀਨ ਦਾ ਜਿਹੜਾ ਅਵੋ ਯੂਜ਼ ਹੈ, ਉਹਨੂੰ ਅਵੋਇਡ ਕੀਤਾ ਜਾਵੇ। ਇਹਦੇ ਵਿੱਚ ਮੈਂ ਇੱਕ ਹੋਰ ਚੀਜ਼ ਐਡ ਕਰਨਾ ਚਾਹਾਂਗੀ। ਜਦੋਂ ਅਸੀਂ ਸਵੇਰੇ ਮੁਹਿੰਮ ਦੀ ਸ਼ੁਰੂਆਤ ਕੀਤੀ ਤੇ ਸਾਡੀ ਟੀਮ ਨੇ ਨਵੀਂ ਸਬਜ਼ੀ ਮੰਡੀ ਦੇ ਕੋਲੋਂ ਬਾਹਰ ਜਾ ਕੇ ਉੱਥੇ ਜਦੋਂ ਚੈਕਿੰਗ ਕੀਤੀ ਤਾਂ ਉੱਥੋਂ ਸੱਤਰ ਤੋਂ ਅੱਸੀ ਕਿੱਲੋ ਜਿਹੜਾ ਪੋਲੀਥੀਨ ਆ, ਉਹ ਜ਼ਬਤ ਕੀਤਾ ਗਿਆ। ਸੋ ਇਹ ਜਿਹੜੀ ਡਰਾਈਵ ਆ, ਅੱਗੇ ਵੀ ਕੰਟੀਨਿਊ ਚੱਲੇਗੀ। ਇਹਦੇ ਵਿੱਚ ਹੁਣ ਕਿਸੇ ਵੀ ਤਰ੍ਹਾਂ ਦੀ ਢਿੱਲ ਜਿਹੜੀ ਆ, ਉਹ ਕਿਸੇ ਵੱਲੋਂ ਉਮੀਦ ਨਾ ਕੀਤੀ ਜਾਏ। ਸਾਰੇ ਦੁਕਾਨਦਾਰਾਂ ਨੂੰ ਵੀ ਇਹ ਸਾਡੇ ਵੱਲੋਂ ਇੱਕ ਅਪੀਲ ਹੈ ਪਹਿਲਾਂ ਤਾਂ ਕਿ ਜੇ ਤੁਹਾਡੇ ਕੋਲ ਕੋਈ ਪੋਲੀਥੀਨ ਬੈਗਸ ਦੀ ਕਲੈਕਸ਼ਨ ਸਟਾਕ ਇਸ ਟਾਈਮ ਪਿਆ ਹੋਇਆ ਤੇ ਉਹਨੂੰ ਜਿਹੜਾ ਵਾ ਯੂਜ਼ ਨਾ ਕੀਤਾ ਜਾਵੇ ਤੇ ਅੱਗੇ ਤੋਂ ਬਿਲਕੁਲ ਵੀ ਪੋਲੀਥੀਨ ਦੀ ਖਰੀਦ ਨਾ ਕੀਤੀ ਜਾਏ। ਲੋਕਾਂ ਨੂੰ ਇਹ ਅਵੇਅਰ ਕੀਤਾ ਜਾਏ ਤੇ ਪਲੱਸ ਉਹਨਾਂ ਨੂੰ ਇਸ ਚੀਜ਼ ਲਈ ਕੰਪੈਲ ਕੀਤਾ ਜਾਏ ਕਿ ਉਹ ਜਦੋਂ ਵੀ ਤੁਹਾਡੇ ਕੋਲ ਕੋਈ ਸਾਮਾਨ ਲੈ ਕੇ ਆਉਂਦੇ ਨੇ, ਜਾਂ ਤਾਂ ਉਹ ਕਲੋਥ ਬੈਗ ਘਰ ਤੋਂ ਹੀ ਲੈ ਕੇ ਆਉਣ ਜਾਂ ਤੁਹਾਡੇ ਕੋਲੋਂ ਉਹ ਵਾਲੇ ਬੈਗਸ ਦੀ ਵਰਤੋਂ ਕੀਤੀ ਜਾਵੇ ਜਿਹੜੇ ਬੈਗ ਇਨਵਾਇਰਨਮੈਂਟ ਫਰੈਂਡਲੀ ਹੈਗੇ ਨੇ। ਸੋ ਲੋਕਾਂ ਨੂੰ ਇਹ ਅਪੀਲ ਹੈ, ਸਾਰੇ ਦੁਕਾਨਦਾਰਾਂ ਨੂੰ ਇਹ ਅਪੀਲ ਹੈ ਕਿ ਜਿਹੜੀ ਮੁਹਿੰਮ ਸਾਡੇ ਵੱਲੋਂ ਸ਼ੁਰੂਆਤ ਕੀਤੀ ਗਈ ਹੈ, ਉਹਦੇ ਵਿੱਚ ਸਾਡਾ ਸਾਥ ਦੇਣ। ਇਹ ਮੁਹਿੰਮ ਸਿਰਫ ਇਸ ਲਈ ਨਹੀਂ ਹੈ ਕਿ ਅਸੀਂ ਇੱਕ ਦਿਨ, ਦੋ ਦਿਨ ਜਾਂ ਪੰਦਰਾਂ ਦਿਨ ਇਹਨੂੰ ਡਰਾਈਵ ਨੂੰ ਚਲਾ ਕੇ ਖਤਮ ਕਰਨਾ। ਇਹ ਆਪਣੇ ਇਨਵਾਇਰਨਮੈਂਟ ਨੂੰ ਧਿਆਨ 'ਚ ਰੱਖਦੇ ਹੋਏ ਜੋ ਤਬਦੀਲੀਆਂ ਅਸੀਂ ਇਸ ਵਾਰ ਗਰਮੀ ਦੇ ਵਿੱਚ ਦੇਖੀਆਂ ਨੇ, ਟੈਂਪਰੇਚਰ ਬਹੁਤ ਜ਼ਿਆਦਾ ਅਪ ਚਲਾ ਗਿਆ, ਉਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਅਲੱਗ-ਅਲੱਗ ਮੁਹਿੰਮ ਜਿਹੜੀਆਂ ਹੋਰ ਵੀ ਚਲਾਵਾਂਗੇ। ਇਹ ਸਾਡੀ ਅੱਜ ਸਫਾਈ ਤੋਂ ਸ਼ੁਰੂਆਤ ਕੀਤੀ ਗਈ ਹੈ, ਪਲਾਸਟਿਕ ਦੀ ਜਿਹੜੀ ਪੋਲੀਥੀਨਸ ਦੀ ਕਨਫਿਸਕੇਸ਼ਨ ਆ, ਉਹ ਤੋਂ ਕੀਤੀ ਗਈ ਆ। ਇਸ ਤੋਂ ਨੈਕਸਟ ਅਸੀਂ ਹੁਣ ਪਲਾਂਟੇਸ਼ਨ ਜਿਹੜੀ ਹੈ, ਜਿਵੇਂ ਸੀਜ਼ਨ ਹੁਣ ਆ ਰਿਹਾ ਪਲਾਂਟੇਸ਼ਨ ਦਾ, ਉਹ ਜਿਹੜੀ ਡਰਾਈਵ ਹੈ ਉਹ ਵੀ ਚਲਾਵਾਂਗੇ। ਸੋ ਤੁਹਾਡੀ ਸਾਰਿਆਂ ਦੀ ਮਦਦ ਦੀ ਜ਼ਰੂਰਤ ਹੈ ਸਾਨੂੰ। I hope ਕਿ ਤੁਸੀਂ ਸਾਰੇ ਸਾਡੀ ਇਸ ਵਿੱਚ ਮਦਦ ਕਰੋਗੇ ਤੇ ਸਾਨੂੰ ਜ਼ਿਆਦਾ ਪੀਨਲ ਐਕਸ਼ਨ ਵੱਲ ਜਾਣ ਦੀ ਕੋਸ਼ਿਸ਼ ਨਹੀਂ ਕਰਨੀ ਪਏਗੀ। ਧੰਨਵਾਦ।